ਆਪਾਂ ਬਣਾਉਣ ਜਾ ਰਹੇ ਇੱਕ ਮਫਲਰ step by step, ਠੀਕ ਹੈ। ਪਰ ਇਹਦੇ ਜਿਹੜੇ ਕੁੰਡੇ ਪਾਏ, ਡਬਲ ਸਿਲਾਈ ਕਰਕੇ ਪਾਣੇ ਆਪਾਂ। ਦੋ ਸਲਾਈਆਂ ਦੇਖੋ, ਮੈਂ ਉੱਨ ਲਈ ਆ, ਦੇਖੋ ਚਾਰ ਪਲਾਈ ਵਾਲੀ ਹੈ ਸਾਡੀ, ਤਿੰਨ ਪਲਾਈ ਹੋਵੇ ਚਾਹੇ ਚਾਰ ਪਲਾਈ ਹੋਵੇ, ਆ ਦੇਖੋ ਮੀਨਸ ਕਿ ਇੰਨੀ ਪਤਲੀ ਉੱਨ ਹੈ। ਪਰ ਸਲਾਈਆਂ ਲਈਆਂ ਆਪਾਂ ਦੇਖੋ ਸੱਤ ਨੰਬਰ ਦੀਆਂ, ਸੱਤ ਨੰਬਰ ਦੀ ਸਲਾਈਆਂ ਤੇ ਮੈਨੂੰ ਬਣਾਉਣ ਜਾ ਰਹੀ ਹਾਂ। ਪਰ ਜਦੋਂ ਕੁੰਡੇ ਪਾਣੇ, ਸਲਾਈਆਂ ਡਬਲ ਕਰਕੇ ਪਾਣੇ। ਇਹ ਕਿਉਂ? ਕਿਉਂਕਿ ਕਈ ਵਾਰ ਕੀ ਹੁੰਦਾ ਕਿ ਮਫਲਰ ਦੇ ਸਾਡੇ ਕੁੰਡੇ ਨੀਚੋਂ ਖਿੱਚੇ ਹੋਏ ਜਿਹੇ ਆ ਜਾਂਦੇ ਆ। ਇਸ ਕਰਕੇ ਅਗਰ ਤੁਸੀਂ ਸਲਾਈਆਂ ਡਬਲ ਕਰਕੇ ਪਾਉਂਗੇ ਤਾਂ ਉੱਪਰ ਤੁਸੀਂ ਕੋਈ ਵੀ ਪੈਟਰਨ ਪਾਇਆ ਹੋਵੇ ਤਾਂ ਤੁਹਾਡੇ ਕੁੰਡੇ ਖਿੱਚ ਕੇ ਨਹੀਂ ਆਣਗੇ। ਮਫਲਰ ਲਈ ਹਮੇਸ਼ਾ ਹੀ ਇਦਾਂ ਡਬਲ ਕਰਕੇ ਪਾ ਲਓ ਜਾਂ ਮੋਟੀ ਸਿਲਾਈ 'ਚ ਕੁੰਡੇ ਪਾ ਲਓ। ਮੈਂ ਕੁੰਡੇ ਪਾਣੇ ਆ ਸਿਰਫ ਚਾਲੀ, ਠੀਕ ਹੈ ਜੀ। ਚਾਲੀ ਕੁੰਡੇ ਪਾ ਕੇ ਇੱਕ ਫਾਊਂਡੇਸ਼ਨ ਰੋ ਪਾਵਾਂਗੇ, ਜਿਹੜੀ ਕਿ ਮੈਂ ਤੁਹਾਨੂੰ ਦੱਸੂੰਗੀ step by step. ਉਸ ਤੋਂ ਬਾਅਦ ਅਸੀਂ ਆਪਣਾ ਪੈਟਰਨ ਸ਼ੁਰੂ ਕਰ ਲਵਾਂਗੇ। ਲੋ ਜੀ, ਪਾ ਲਏ ਅਸੀਂ ਚਾਲੀ ਕੁੰਡੇ। ਚਾਲੀ ਕੁੰਡੇ ਪਾਉਣ ਤੋਂ ਬਾਅਦ ਇੱਕ ਸਲਾਈ ਨੂੰ ਦਵਾਂਗੇ ਖਿੱਚ, ਅਸੀਂ ਕੋਈ ਵੀ ਖਿੱਚ ਲਓ। ਇਸ ਤੋਂ ਬਾਅਦ ਅਸੀਂ ਆਪਣੀ ਪਹਿਲਾਂ ਫਾਊਂਡੇਸ਼ਨ ਰੋ ਪਾਣੀ ਹੈ। ਇਸ 'ਚ ਅਸੀਂ ਕੋਈ ਪੈਟਰਨ ਨਹੀਂ ਪਾਣਾ, ਸਿੰਪਲ ਰੋ ਪਾਣੀ ਹੈ, ਚਾਹੇ ਤੁਹਾਡੇ ਕੁੰਡੇ ਸਿੱਧੇ ਪੁੱਠੇ ਜਿੱਦਾਂ ਮਰਜ਼ੀ ਆਉਂਦੇ ਹੋਣ। ਜਿਹੜੀ ਪਹਿਲੀ ਰੋ ਪਾਵਾਂਗੇ, ਅਸੀਂ ਪਾਵਾਂਗੇ ਇੱਕ ਪਹਿਲਾ ਕੁੰਡਾ ਅਸੀਂ ਪੁੱਠਾ ਬੁਣਿਆ, ਠੀਕ ਹੈ ਜੀ, ਏਦਾਂ ਧਾਗਾ ਪਿੱਛੇ, ਕੁੰਡਾ ਸਿੱਧਾ। ਮੀਨਸ ਕਿ ਜਿਹੜੀ ਅਸੀਂ ਫਾਊਂਡੇਸ਼ਨ ਰੋ ਪਾਉਣ ਜਾ ਰਹੇ ਹਾਂ, ਇੱਕ ਸਿੱਧਾ ਇੱਕ ਪੁੱਠੇ ਦੀ ਪਾਉਣ ਜਾ ਰਹੇ ਹਾਂ। ਤੁਸੀਂ ਚਾਹੋ ਤਾਂ ਪੂਰੀ ਪੁੱਠੀ ਜਾਂ ਪੂਰੀ ਸਿੱਧੀ ਵੀ ਪਾ ਸਕਦੇ ਹੋ, ਕਿਉਂਕਿ ਜਿਹੜਾ ਮੈਂ ਪੈਟਰਨ ਸ਼ੁਰੂ ਕਰਨਾ ਉਹਦੇ ਲਈ ਮੈਂ ਸਿੱਧੇ ਪੁੱਠੇ ਦੀ ਹੀ ਪਾਉਂਗੀ। ਇਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਉੱਪਰ ਟਸਲ ਲਾਣੇ ਆ ਤੁਹਾਨੂੰ ਉਹ ਵੀ ਲਾਣੇ ਸੌਖੇ ਰਹਿੰਦੇ ਆ। ਇੱਦਾਂ, ਠੀਕ ਹੈ। ਹੁਣ ਅਸੀਂ ਕਰਦੇ ਹਾਂ ਪੈਟਰਨ ਸ਼ੁਰੂ। ਫਾਊਂਡੇਸ਼ਨ ਰੋ ਪਾ ਲਈ ਆਪਣੇ ਪੁੱਠੇ ਸਿੱਧੇ ਦੀ। ਹੁਣ ਅਸੀਂ ਪੈਟਰਨ ਸ਼ੁਰੂ ਕਰਨਾ। ਪੈਟਰਨ ਦੇਖੋ ਅਸੀਂ ਕਿੱਦਾਂ ਸ਼ੁਰੂ ਕਰਨਾ। ਪੈਟਰਨ 'ਚ ਪਹਿਲੇ ਕੁੰਡੇ ਨੂੰ Stitch ਕਰਾਂਗੇ, ਠੀਕ ਹੈ ਜੀ। ਧਾਗਾ ਆਪਣੇ ਵੱਲ ਕਰਕੇ ਅਗਲਾ ਕੁੰਡਾ ਪੁੱਠਾ, ਪੁੱਠਾ, ਅਗਲਾ ਕੁੰਡਾ ਬਗੈਰ ਬੁਣਿਆ, ਇਹਦੇ ਉੱਪਰ ਇੱਦਾਂ ਬਲ ਪਾ ਲਵਾਂਗੇ, ਫੇਰ ਕੁੰਡਾ ਪੁੱਠਾ। ਪੂਰੀ ਸਿਲਾਈ ਅਸੀਂ ਇੱਦਾਂ ਹੀ ਪਾਣੀ। ਇੱਕ ਕੁੰਡਾ ਅਸੀਂ ਪੁੱਠਾ ਬੁਣ ਰਹੇ ਹਾਂ, ਇੱਕ ਦੇ ਉੱਪਰ ਅਸੀਂ ਬਲ ਪਾ ਰਹੇ ਹਾਂ, ਫਿਰ ਅਗਲਾ ਕੁੰਡਾ ਪੁੱਠਾ, ਇਹ ਕੁੰਡਾ ਬਗੈਰ ਬੁਣਿਆ ਚੁੱਕ ਰਹੇ ਹਾਂ ਤੇ ਨਾਲ ਹੀ ਇਹਦੇ ਉੱਪਰ ਅਸੀਂ ਬਲ ਪਾ ਰਹੇ ਹਾਂ ਇੱਦਾਂ। ਇੱਕ ਕੁੰਡਾ ਪੁੱਠਾ, ਫਿਰ ਇੱਕ ਕੁੰਡਾ ਬਗੈਰ ਬੁਣਿਆ ਬਲ ਪਾ ਲਿਆ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਬਗੈਰ ਬੁਣਿਆ ਬਲ ਪਾ ਲਿਆ ਤੇ ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਬਗੈਰ ਬੁਣਿਆ ਬਲ ਪਾ ਲਿਆ ਤੇ ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਬਗੈਰ ਬੁਣਿਆ ਬਲ ਪਾ ਲਿਆ, ਇੱਕ ਕੁੰਡਾ ਪੁੱਠਾ। ਐਦਾਂ ਹੀ ਅਸੀਂ ਆਪਣੀ ਫਸਟ ਰੋ ਕੰਪਲੀਟ ਕਰ ਲੈਣੀ। ਇੱਕ ਕੁੰਡਾ ਬਗੈਰ ਬੁਣਿਆ ਪੁੱਠਾ ਬੁਣ ਲਿਆ, ਫਿਰ ਬਗੈਰ ਬੁਣਿਆ, ਫਿਰ ਇੱਕ ਕੁੰਡਾ ਪੁੱਠਾ, ਫਿਰ ਇੱਕ ਕੁੰਡਾ ਬਗੈਰ ਬੁਣਿਆ। ਪਹਿਲੀ ਰੋ ਇਸ ਲਈ ਤੁਹਾਨੂੰ ਥੋੜੀ ਜਿਹੀ ਕਨਫਿਊਜ਼ਨ ਹੋ ਰਹੀ ਹੋਣੀ ਹੈ। ਪਹਿਲਾ ਕੁੰਡਾ ਆ ਦੇਖੋ, ਬਲ ਪਾ ਕੇ ਇੱਕ ਬੁਣ ਲਿਆ, ਇੱਕ ਬਲ ਪਾ ਕੇ ਉਤਾਰ ਲਿਆ, ਇੱਕ ਪੁੱਠਾ ਬੁਣ ਲਿਆ, ਇੱਕ ਬਲ ਪਾ ਕੇ ਉਤਾਰ ਲਿਆ, ਇੱਕ ਪੁੱਠਾ ਬੁਣ ਲਿਆ, ਇੱਕ ਬਲ ਪਾ ਕੇ ਉਤਾਰ ਲਿਆ, ਇੱਕ ਪੁੱਠਾ ਬੁਣ ਲਿਆ। ਲਾਸਟ ਵਾਲਾ ਕੁੰਡਾ ਦੇਖੋ ਸਾਡਾ ਆ ਗਿਆ ਪੁੱਠਾ, ਜਿਹਨੂੰ ਕਿ ਅਸੀਂ ਬੁਣ ਲਿਆ। ਹੁਣ ਅਸੀਂ ਆ ਗਏ ਆਪਣੀ ਅਗਲੀ ਰੋ, ਸਿੱਧੀ ਰੋ 'ਚ। ਦੇਖੋ, ਇਸ Stitch ਵਾਲੇ ਕੁੰਡੇ ਨੂੰ ਅਸੀਂ ਬਗੈਰ ਬੁਣੇ ਉਤਾਰ ਲਵਾਂਗੇ, ਧਾਗੇ ਨੂੰ ਪਿੱਛੇ ਕਰਾਂਗੇ। ਇਹ ਆ ਦੇਖੋ, ਹੁਣ ਅਸੀਂ ਕੀ ਕਰਨਾ, ਇਹ ਵਾਲੇ ਕੁੰਡੇ ਨੂੰ ਬਗੈਰ ਬੁਣਿਆ ਉਤਾਰਨਾ ਹੈ ਤੇ ਇਹਦੇ ਉੱਪਰੋਂ ਬਲ ਪਾ ਦੇਣਾ। ਜਿਹੜਾ ਪਹਿਲਾਂ ਬਲ ਵਾਲਾ ਕੁੰਡਾ ਤੇ ਇਹਨਾਂ ਦੋਨਾਂ ਨੂੰ ਪੁੱਠੇ ਬੁਣ ਲਵਾਂਗੇ। ਇਹ ਵਾਲਾ ਬਗੈਰ ਬੁਣਿਆ, ਇਹਦੇ ਉੱਪਰ ਬਲ, ਇਹ ਤੇ ਇਹ ਦੋ ਦਾ ਇੱਕ, ਇਹ ਬਗੈਰ ਬੁਣਿਆ ਬਲ ਤੇ ਅਗਲਾ ਦੋ ਦਾ ਇੱਕ, ਬਗੈਰ ਬੁਣਿਆ ਤੇ ਬਲ, ਅਗਲਾ ਦੋ ਦਾ ਇੱਕ। ਆ ਦੇਖੋ, ਇਹਦੇ ਉੱਪਰ ਬਗੈਰ ਬੁਣਿਆ, ਨਾਲੇ ਬਲ ਪਾਤਾ, ਅਗਲਾ ਦੋ ਦਾ ਇੱਕ। ਸਾਰੇ ਕੁੰਡੇ ਅਸੀਂ ਪੁੱਠੇ ਬੁਣ ਰਹੇ ਹਾਂ। ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਦੋ ਦਾ ਇੱਕ ਕਰਿਆ, ਬਲ ਤੇ ਕੁੰਡਾ, ਫਿਰ ਇੱਕ ਬਗੈਰ ਬੁਣਿਆ, ਬਲ ਪਾ ਲਿਆ, ਅਗਲਾ ਕੁੰਡਾ ਪੁੱਠਾ, ਅਗਲਾ ਬਲ ਪਾ ਲਿਆ, ਦੋ ਦਾ ਇੱਕ, ਅਗਲਾ ਕੁੰਡਾ ਪੁੱਠਾ, ਬਲ ਪਾ ਲਿਆ, ਦੋ ਦਾ ਇੱਕ, ਅਗਲਾ ਕੁੰਡਾ ਪੁੱਠਾ, ਬਲ ਪਾ ਲਿਆ, ਦੋ ਦਾ ਇੱਕ, ਅਗਲਾ ਕੁੰਡਾ ਪੁੱਠਾ, ਬਲ ਪਾ ਲਿਆ, ਦੋ ਦਾ ਇੱਕ, ਫਿਰ ਅਗਲਾ ਕੁੰਡਾ ਪੁੱਠਾ, ਬਲ ਪਾ ਲਿਆ, ਦੋ ਦਾ ਇੱਕ। ਇੱਦਾਂ ਹੀ ਅਸੀਂ ਇਹ ਵਾਲੀ ਪੂਰੀ ਲੰਬਾਈ ਜਿੰਨੀ ਵੀ ਕੰਪਲੀਟ ਕਰਨੀ ਤੁਸੀਂ ਕਰ ਲੈਣੀ ਹੈ, ਤੇ ਮੈਂ ਇਹਦੀ ਲੰਬਾਈ ਕੰਪਲੀਟ ਕਰ ਲੈਣੀ ਹੈ, ਫਿਰ ਆਪਾਂ ਫਿਰ ਮਿਲਦੇ ਹਾਂ। ਕਿਉਂਕਿ ਦੇਖੋ ਕੁਝ ਵੀ ਨਹੀਂ, ਸਿੰਪਲ ਬਣਾਈ ਹੈ। ਦੋ ਦਾ ਇੱਕ ਤੇ ਬਲ ਪਾ ਰਹੇ ਇੱਕ ਅਸੀਂ, ਕਿਉਂਕਿ ਤੁਹਾਨੂੰ ਇੱਕ ਰੋ ਪਹਿਲੀ ਜਿਹੜੀ ਸੀ ਉਸ 'ਚ ਇੰਨਾ ਨਹੀਂ ਪਤਾ ਲੱਗਿਆ ਹੋਣਾ, ਇਸ 'ਚ ਤੁਹਾਨੂੰ ਹੁਣ ਪਤਾ ਲੱਗਿਆ ਹੋਣਾ। ਦੇਖੋ, ਬਲ ਪਾਇਆ, ਦੋ ਦਾ ਇੱਕ, ਬਲ ਪਾਇਆ, ਦੋ ਦਾ ਇੱਕ, ਬਲ ਪਾਇਆ, ਲਾਸਟ 'ਚ ਆ ਦੇਖੋ ਇਹਦੇ ਉੱਪਰ ਬਲ ਪਾਵਾਂਗੇ ਤੇ ਇਹ ਵਾਲੇ ਕੁੰਡੇ ਨੂੰ ਅਸੀਂ ਹੁਣ ਪੁੱਠਾ ਬੁਣ ਲਵਾਂਗੇ, ਲਾਸਟ ਵਾਲਾ ਕੁੰਡਾ। ਧਾਗਾ ਇੱਧਰ, ਅਗਲੇ ਕੁੰਡੇ ਨੂੰ ਬਗੈਰ ਬੁਣਿਆ ਉਤਾਰਾਂਗੇ, ਧਾਗੇ ਨੂੰ ਆਪਣੇ ਵੱਲ ਕਰਾਂਗੇ। ਦੇਖੋ, ਆਹ ਵਾਲਾ ਕੁੰਡੇ ਸਾਡਾ ਆਣਾ ਬਲ ਤੇ ਕੁੰਡਾ ਦੋ ਦਾ ਇੱਕ। ਬਸ ਇੱਦਾਂ ਹੀ ਅਸੀਂ ਬੁਣਦੇ ਚਲੇ ਜਾਣਾ। ਅਗਲਾ ਕੁੰਡਾ ਪੁੱਠਾ, ਬਲ ਪਾ ਕੇ ਅੱਗੇ ਫਿਰ ਦੋ ਦਾ ਇੱਕ, ਬਲ ਪਾਇਆ, ਦੋ ਦਾ ਇੱਕ, ਬਲ ਪਾਇਆ, ਬਗੈਰ ਬੁਣਿਆ ਦੋ ਦਾ ਇੱਕ, ਬਲ ਪਾਇਆ, ਬਗੈਰ ਬੁਣਿਆ ਦੋ ਦਾ ਇੱਕ, ਬਲ ਪਾਇਆ, ਬਗੈਰ ਬੁਣਿਆ ਦੋ ਦਾ ਇੱਕ। ਤੇ ਫਿਰ ਇੱਦਾਂ ਹੀ ਅਸੀਂ ਇਹਦੀ ਲੰਬਾਈ ਪੂਰੀ ਕਰ ਲੈਂਦੇ ਹਾਂ। ਤੇ ਦੇਖੋ, ਜਿਹੜਾ ਅਸੀਂ ਕੁੰਡੇ ਪਾਏ ਸੀ ਪਹਿਲਾਂ, ਉਹਦਾ ਕੀ ਫਾਇਦਾ ਹੋਇਆ, ਉਹ ਥੋੜਾ ਜਿਹਾ ਬੁਣ ਕੇ ਫਿਰ ਮੈਂ ਤੁਹਾਨੂੰ ਇਹਨੂੰ ਸਮਝਾਉਂਦੀ ਹਾਂ ਚੰਗੀ ਤਰ੍ਹਾਂ। ਅਸੀਂ ਮਫਲਰ ਨੂੰ ਬਣਾਉਂਦੇ ਹੋਏ ਇੱਥੇ ਤੱਕ ਆ ਗਏ ਹੋਏ। ਸਾਡਾ ਪੈਟਰਨ ਦੀ ਲੁੱਕ ਆ ਦੇਖੋ ਇੱਦਾਂ ਦੀ ਆ ਰਹੀ ਹੈ। ਤੇ ਇੱਕ ਵਾਰੀ ਪੈਟਰਨ ਤੁਹਾਨੂੰ ਫੇਰ ਦੱਸ ਦੇਵਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਇਹਦਾ ਸਮਝ ਆ ਜਾਵੇ। ਪਹਿਲਾਂ ਆਪਾਂ ਥੋੜ੍ਹੇ ਜਿਹਾ ਸ਼ੁਰੂ ਕੀਤਾ ਸੀ ਸਟਾਰਟਿੰਗ 'ਚ, ਤੇ ਹੁਣ ਆਪਾਂ ਇਹਦੇ ਐਂਡ ਤੱਕ ਆ ਗਏ ਹੋਏ।
ਦੇਖੋ, ਪਹਿਲੇ ਕੁੰਡੇ ਨੂੰ ਐ Stitch ਕਰਾਂਗੇ, ਦੂਜੇ ਕੁੰਡੇ ਨੂੰ ਵੀ ਬਗੈਰ ਬੁਣਿਆ ਚੁੱਕਿਆ, ਇਹਦੇ ਆਲੇ ਦੁਆਲੇ ਧਾਗਾ ਲਪੇਟਿਆ, ਦੋ ਦਾ ਇੱਕ। ਫਿਰ ਅਗਲਾ ਕੁੰਡਾ ਲਿਆ, ਧਾਗਾ ਲਪੇਟਿਆ, ਦੋ ਦਾ ਇੱਕ। ਅਗਲਾ ਕੁੰਡਾ ਬਗੈਰ ਚੁਣਿਆ, ਬੁਣਿਆ ਲਿਆ, ਧਾਗਾ ਲਪੇਟਿਆ, ਦੋ ਦਾ ਇੱਕ। ਅਗਲਾ ਕੁੰਡਾ ਫਿਰ ਬਗੈਰ ਬੁਣਿਆ, ਦੋ ਦਾ ਇੱਕ। ਅਗਲਾ ਕੁੰਡਾ ਬਗੈਰ ਬੁਣਿਆ, ਧਾਗਾ ਲਪੇਟਿਆ, ਦੋ ਦਾ ਇੱਕ। ਅਗਲਾ ਕੁੰਡਾ ਫਿਰ ਬਗੈਰ ਬੁਣਿਆ, ਦੋ ਦਾ ਇੱਕ। ਇੱਦਾਂ ਹੀ ਅਸੀਂ ਇਹ ਵਾਲੇ ਪੂਰਾ ਪੈਟਰਨ ਅਸੀਂ ਇੱਦਾਂ ਹੀ ਪਾਇਆ। ਸਾਡੀ ਦੋਨੇ ਰੋ ਇੱਦਾਂ ਹੀ ਪਈਆਂ, ਸਿੱਧੀ ਪੁੱਠੀ ਦੋਨੇ ਰੋ। ਇਸੇ ਕਰਕੇ ਜਿਹੜਾ ਪੈਟਰਨ ਹੈ ਇਹ ਦੋਨੇ ਪਾਸੇ ਇੱਕੋ ਜਿਹਾ ਆਉਂਦਾ ਹੈ, ਪੈਟਰਨ ਦੀ ਲੁੱਕ ਇੱਕੋ ਜਿਹੀ ਆਉਂਦੀ ਹੈ ਤੇ ਪੈਟਰਨ ਥੋੜ੍ਹਾ ਜਿਹਾ ਸਟ੍ਰੈਚੇਬਲ ਬਣਦਾ। ਚਾਹੋ ਤਾਂ ਤੁਸੀਂ ਕਿਸੇ ਹੋਰ ਤੇ ਵੀ ਪਾ ਸਕਦੇ ਹੋ ਤੇ ਕਾਲੇ ਰੰਗ 'ਚ ਇਹ ਵਾਲਾ ਪੈਟਰਨ ਬਹੁਤ ਹੀ ਜ਼ਿਆਦਾ ਜੱਚਦਾ, ਕਿਉਂਕਿ ਕਾਲੇ ਰੰਗ 'ਚ ਹੁੰਦਾ ਵੀ ਪੈਟਰਨ ਸਾਨੂੰ ਘੱਟ ਹੀ ਕੋਈ ਹੁੰਦੇ ਨੇ ਜਿਹੜੇ ਜੱਚਦੇ ਨੇ ਤੇ ਕਾਲੇ ਰੰਗ 'ਚ ਪੈਟਰਨ ਪਾਉਣ ਲਈ ਸਾਨੂੰ ਬਹੁਤ ਹੀ ਸੋਚਣਾ ਪੈਂਦਾ। ਤੇ ਦੇਖੋ, ਮੈਂ ਤੁਹਾਨੂੰ ਕਾਲੇ ਰੰਗ 'ਚ ਮਫਲਰ ਇਸੇ ਕਰਕੇ ਬੁਣ ਕੇ ਦਿਖਾਇਆ ਤਾਂ ਕਿ ਜਿਹੜਾ ਕਾਲੇ ਰੰਗ 'ਚ ਵਧੀਆ ਲੱਗੂਗਾ ਇਹ ਵਾਲਾ ਪੈਟਰਨ ਤੇ ਮਫਲਰ, ਤਾਂ ਤੁਸੀਂ ਕਿਸੇ ਵੀ ਰੰਗ 'ਚ ਪਾਓ ਤਾਂ ਹਰ ਇੱਕ ਰੰਗ 'ਚ ਵਧੀਆ ਲੱਗੂਗਾ। ਆਹ ਦੇਖੋ, ਪਹਿਲਾਂ ਇੱਕ ਕੁੰਡਾ ਅਸੀਂ ਬਗੈਰ ਬੁਣਿਆ ਚੁੱਕਦੇ ਪਏ ਹਾਂ। ਜਿਹੜਾ ਬਗੈਰ ਬੁਣਿਆ ਚੁੱਕਦੇ ਉਹਦੇ ਆਲੇ ਦੁਆਲੇ ਧਾਗਾ ਇੱਦਾਂ ਰੈਪ ਕਰਕੇ ਦੋ ਦਾ ਇੱਕ, ਬਗੈਰ ਬੁਣਿਆ ਧਾਗਾ ਰੈਪ ਕੀਤਾ, ਦੋ ਦਾ ਇੱਕ। ਲਾਸਟ 'ਚ ਆ ਗਏ, ਕੁੰਡਾ ਇਹ ਬਗੈਰ ਬੁਣਿਆ, ਧਾਗਾ ਰੈਪ ਕੀਤਾ, ਇਹ ਵਾਲਾ ਕੁੰਡਾ ਅਸੀਂ ਇੱਦਾਂ ਹੀ ਚੁੱਕ ਲਿਆ, ਲਾਸਟ ਵਾਲਾ ਐ Stitch ਵਾਲਾ ਕੁੰਡਾ। ਇਹ ਥੋੜਾ ਗਿਰ ਗਿਆ, ਇਹਨੂੰ ਚੁੱਕ ਲਈਏ ਕੁੰਡੇ ਨੂੰ ਪਹਿਲਾਂ। ਇਹ ਦੇਖੋ, ਠੀਕ ਹੈ। ਹੁਣ ਆ ਗਿਆ ਸੀ, ਮੈਂ ਤੁਹਾਨੂੰ ਦੂਜੀ ਰੋ ਵੀ ਦੱਸ ਦਵਾਂ। ਆਹ ਦੇਖੋ, ਇੱਧਰ ਵੀ ਪਹਿਲੇ ਕੁੰਡੇ ਨੂੰ Stitch ਕਰਾਂਗੇ, ਧਾਗੇ ਨੂੰ ਆਪਣੇ ਵੱਲ ਕਰਾਂਗੇ। ਇੱਥੇ ਦੇਖੋ, ਸ਼ੁਰੂ 'ਚ ਦੋ ਕੁੰਡੇ ਆ ਰਹੇ ਆ, ਦੋ ਦਾ ਇੱਕ। ਅਗਲਾ ਕੁੰਡਾ ਬਗੈਰ ਬੁਣਿਆ, ਧਾਗਾ ਰੈਪ ਕੀਤਾ, ਦੋ ਦਾ ਇੱਕ। ਆ ਦੇਖੋ, ਇੱਕ ਬਲ ਤੇ ਇੱਕ ਕੁੰਡਾ। ਫਿਰ ਅਗਲਾ ਕੁੰਡਾ, ਇਹਦੇ ਆਲੇ ਦੁਆਲੇ ਅਸੀਂ ਬਲ ਪਾ ਲੈਂਦੇ ਤੇ ਅਗਲੀ ਵਾਰੀ ਇਹੀ ਦੋ ਦਾ ਇੱਕ ਹੋ ਜਾਣਾ। ਬਸ ਇੱਦਾਂ ਹੀ ਦੇਖੋ, ਆਪਣੇ ਆਪ ਹੀ ਅੱਗੇ ਆਈ ਜਾ ਰਿਹਾ। ਦੇਖੋ, ਰੈਪ ਕੀਤਾ, ਦੋ ਦਾ ਇੱਕ, ਰੈਪ ਕੀਤਾ, ਦੋ ਦਾ ਇੱਕ। ਆ ਦੇਖੋ, ਬਗੈਰ ਬੁਣਿਆ ਚੁੱਕਿਆ, ਧਾਗੇ ਨੂੰ ਘੁਮਾਇਆ ਤੇ ਅਗਲੇ ਕੁੰਡੇ ਨੂੰ ਦੋ ਦਾ ਇੱਕ ਕੀਤਾ। ਫਿਰ ਦੇਖੋ, ਇੱਦਾਂ ਹੀ ਇੱਦਾਂ ਹੀ ਸਾਰੀਆਂ ਰੋਜ਼ 'ਚ ਇੱਦਾਂ ਹੀ ਪਾਈਆਂ ਹੋਈਆਂ ਨੇ। ਵਨ ਰੋ ਰਿਪੀਟ ਪੈਟਰਨ ਹੈ। ਤੇ ਇੱਥੇ ਜਦੋਂ ਅਸੀਂ ਤੁਸੀਂ ਦੇਖੋਗੇ ਪੈਟਰਨ ਦੀ ਲੁੱਕ ਅਲੱਗ ਜਿਹੀ ਆਉਂਦੀ, ਥੋੜਾ ਸਟ੍ਰੈਚੇਬਲ ਬਣਦਾ ਤੇ ਮਫਲਰ ਲਈ ਬੈਸਟ ਪੈਟਰਨ ਹੈ। ਉੱਦਾਂ ਤੁਸੀਂ ਕਿਤੇ ਵੀ ਪਾ ਸਕਦੇ ਹੋ ਤੇ ਕਾਲੇ ਰੰਗ ਲਈ ਵੀ ਬੈਸਟ ਆ। ਦੇਖੋ, ਪੈਟਰਨ ਦੀ ਲੁੱਕ ਦੇਖ ਹੀ ਰਹੇ ਹੁਣ ਤੁਸੀਂ, ਕਿੰਨੀ ਵਧੀਆ ਮਫਲਰ ਚ ਆ ਦੇਖੋ ਬਣ ਕੇ ਆਈ ਆ। ਤੇ ਬਸ ਇਸ ਸਿਲਾਈ ਦੇ ਨਾਲ ਹੀ ਸਾਡੇ ਪੈਟਰਨ ਜਿਹੜਾ ਹੈਗਾ, ਮਤਲਬ ਸਾਡੇ ਮਫਲਰ ਦੀ ਜਿੰਨੀ ਸਾਨੂੰ ਲੈਂਥ ਚਾਹੀਦੀ ਹੈ ਉਹ ਪੂਰੀ ਹੋ ਜਾਣੀ ਹੈ। ਇਸ ਤੋਂ ਬਾਅਦ ਅਸੀਂ ਕੁੰਡੇ ਬੰਦ ਕਰਾਂਗੇ। ਕੁੰਡੇ ਕਿੱਦਾਂ ਬੰਦ ਕਰਨੇ ਆ, ਜਰਾ ਉਹ ਧਿਆਨ ਨਾਲ ਦੇਖ ਲਿਓ ਤਾਂ ਕਿ ਕੁੰਡੇ 'ਚ ਖਿੱਚ ਨਾ ਪਵੇ। ਮੇਨ ਗੱਲ ਇਹ ਹੁੰਦੀ ਮਫਲਰ ਜਦੋਂ ਅਸੀਂ ਬਣਾਉਂਦੇ ਆ, ਸਟਾਰਟਿੰਗ 'ਚ ਵੀ ਤੇ ਲਾਸਟ 'ਚ ਵੀ। ਸ਼ੁਰੂ 'ਚ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਖਿੱਚ ਨਾ ਪਵੇ, ਉਹਦੇ ਲਈ ਆਪਾਂ ਕੀ ਕੀਤਾ ਸੀ। ਤੇ ਹੁਣ ਆਪਾਂ ਐਂਡ 'ਚ ਵੀ ਇੱਕ ਵਾਰ ਦੇਖ ਲੈਂਦੇ ਵੀ ਤਾਂ ਕਿ ਕੁੰਡੇ ਇਕੱਠੇ ਨਾ ਹੋਣ, ਖਿੱਚ ਨਾ ਪਵੇ, ਤੇ ਉਹਦੇ ਲਈ ਅਸੀਂ ਕੀ ਕਰਨਾ।
ਆਹ ਦੇਖੋ, ਇੱਧਰ ਅਸੀਂ ਹੁਣ ਕੁੰਡੇ ਬੰਦ ਕਰ ਦੇਵਾਂਗੇ ਕਿਉਂਕਿ ਸਿੱਧਾ ਪੁੱਠਾ ਦੇ ਪਾਸੇ ਦੋਨੇ ਇੱਕੋ ਜਿਹੇ ਆ। ਆਹ ਦੇਖੋ, ਇੱਥੇ ਬਿਲਕੁਲ ਵੀ ਖਿੱਚ ਨਹੀਂ ਪੈ ਰਹੀ ਆ। ਦੇਖੋ ਬਿਲਕੁਲ, ਆਹ ਦੇਖੋ ਕੁੰਡਿਆਂ 'ਚ ਖਿੱਚ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਅਸੀਂ ਡਬਲ ਸਿਲਾਈ ਲੈ ਕੇ ਉਸ 'ਚ ਕੁੰਡੇ ਪਾਏ ਨੇ, ਇਸ ਕਰਕੇ ਇਕੱਠਾ ਨਹੀਂ ਹੁੰਦਾ ਇੱਥੋਂ ਨੀਚੋਂ। ਫਿਰ ਹੁਣ ਅਸੀਂ ਇੱਧਰੋਂ ਕਿੱਦਾਂ ਬੰਦ ਕਰਨਾ, ਦੇਖੋ ਇੱਧਰ ਵੀ ਬੰਦ ਕਰਾਂਗੇ ਅਸੀਂ ਕੁਝ ਅਲੱਗ ਤਰੀਕੇ ਨਾਲ ਤਾਂ ਕਿ ਇਹ ਇਕੱਠਾ ਨਾ ਹੋਵੇ। ਇਹਦੇ ਲਈ ਅਸੀਂ ਕੀ ਕਰਾਂਗੇ, ਪਹਿਲਾ ਕੁੰਡਾ ਇੱਦਾਂ ਹੀ ਸਿੱਧਾ ਪਾਵਾਂਗੇ, ਅਗਲਾ ਕੁੰਡਾ ਦੇਖੋ ਸਾਡਾ ਫੇਰ ਸਿੱਧਾ ਹੀ ਆ ਰਿਹਾ, ਠੀਕ ਹੈ, ਇਹਨੂੰ ਵੀ ਸਿੱਧਾ ਹੀ ਬੁਣ ਲਵਾਂਗੇ। ਇਸ ਤੋਂ ਬਾਅਦ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰ ਇੱਦਾਂ ਉਤਾਰ ਦੇਵਾਂਗੇ ਸਿੱਧਾ ਹੀ। ਦੇਖੋ ਅਗਲਾ ਕੁੰਡਾ ਬਲ ਹੈ ਸਾਡਾ, ਦੇਖੋ ਠੀਕ ਹੈ, ਬਲ ਹੈ ਤੇ ਕੁੰਡਾ, ਬਲ ਤੇ ਕੁੰਡੇ ਤੋਂ ਪਹਿਲਾਂ ਅਸੀਂ ਫੇਰ ਇੱਕ ਵਾਰੀ ਆ ਦੇਖੋ ਬਲ ਪਾ ਕੇ ਦੋ ਦਾ ਇੱਕ ਕਰ ਦੇਵਾਂਗੇ, ਠੀਕ ਹੈ। ਬਲ ਪਾ ਕੇ ਦੋ ਦਾ ਇੱਕ ਕੀਤਾ ਤੇ ਇਹ ਵਾਲੇ ਕੁੰਡੇ ਨੂੰ ਇੱਧਰ ਲਿਆਂਦਾ। ਹੁਣ ਅਸੀਂ ਕੀ ਕੀਤਾ, ਬਲ ਤੇ ਆਹ ਵਾਲਾ ਕੁੰਡਾ ਪਹਿਲਾਂ ਇਹ ਦੋ ਦਾ ਇੱਕ ਕਰਾਂਗੇ। ਹੁਣ ਅਸੀਂ ਅਗਲੇ ਕੁੰਡੇ ਨੂੰ ਆਹ ਵਾਲਾ ਇਹਦੇ ਉੱਪਰੋਂ ਇਹਨੂੰ ਇੱਦਾਂ ਉਤਾਰ ਦੇਵਾਂਗੇ। ਵਿੱਚੋਂ ਅਸੀਂ ਇੱਕ ਬਲ ਪਾ ਲੈਣਾ, ਬਲ ਵਾਲਾ ਜਦੋਂ ਕੁੰਡਾ ਸੀ ਦੋ ਦਾ ਇੱਕ ਕਰਨਾ, ਨਾਲ ਹੀ ਅਸੀਂ ਇੱਕ ਬਲ ਪਾ ਲੈਣਾ। ਉਹ ਅਸੀਂ ਬਲ ਤਾਂ ਪਾ ਰਹੇ ਹਾਂ, ਤੁਸੀਂ ਕਹਿ ਸਕਦੇ ਹੋ ਵੀ ਅਸੀਂ ਇੱਕ ਐਕਸਟਰਾ ਕੁੰਡਾ ਬਣਾ ਰਹੇ ਹਾਂ। ਆਹ ਦੇਖੋ ਅਗਲਾ ਕੁੰਡਾ ਸਿੱਧਾ ਆ ਰਿਹਾ, ਧਾਗੇ ਨੂੰ ਪਿੱਛੇ ਕਰਾਂਗੇ, ਅਗਲੇ ਕੁੰਡੇ ਨੂੰ ਸਿੱਧਾ ਬੁਣਾਂਗੇ, ਸਿੱਧਾ ਬੁਣ ਕੇ ਇਹਦੇ ਉੱਪਰੋਂ ਇੱਦਾਂ ਹੀ ਉਤਾਰ ਦੇਵਾਂਗੇ। ਹੁਣ ਆਹ ਦੇਖੋ, ਚਾਹੋ ਤਾਂ ਤੁਸੀਂ ਇੱਦਾਂ ਬੰਦ ਕਰ ਲਓ, ਚਾਹੇ ਤੁਸੀਂ ਇੱਦਾਂ ਕਰੋ। ਆਹ ਬਲ ਵਾਲਾ ਕੁੰਡਾ ਆ ਗਿਆ, ਇਹਨੂੰ ਸਿੱਧਾ ਲਵਾਂਗੇ, ਠੀਕ ਹੈ। ਬਲ ਨੂੰ ਅਸੀਂ ਇਕੱਲੇ ਬਲ ਨੂੰ ਲਿਆ, ਦੇਖੋ ਇਕੱਲੇ ਬਲ ਨੂੰ ਸਿੱਧਾ ਲਿਆ, ਇਹਦੇ ਨਾਲ ਅਸੀਂ ਦੋ ਦਾ ਇੱਕ ਕਰਤਾ, ਆਹ ਵਾਲੇ ਕੁੰਡੇ ਨੂੰ ਇਹਦੇ ਉੱਪਰ ਉਤਾਰਤਾ। ਫਿਰ ਅਸੀਂ ਆਹ ਵਾਲਾ ਕੁੰਡਾ ਲਿਆ, ਇਹ ਦੇਖੋ ਸਾਡਾ ਹੁਣ ਪੁੱਠਾ ਬੁਣ ਹੋਣਾ, ਧਾਗੇ ਨੂੰ ਆਪਣੇ ਵੱਲ ਕਰਾਂਗੇ, ਇਹਨੂੰ ਪੁੱਠਾ ਬੁਣਾਂਗੇ ਤੇ ਇਹਦੇ ਨਾਲ ਇੱਦਾਂ ਦੋ ਦਾ ਇੱਕ ਕਰ ਦੇਵਾਂਗੇ। ਫਿਰ ਦੇਖੋ ਧਾਗੇ ਨੂੰ ਪਿੱਛੇ ਕਰਾਂਗੇ, ਅਗਲਾ ਕੁੰਡਾ ਦੇਖੋ ਫਿਰ ਸਾਡਾ ਸਿੱਧਾ ਆ ਰਿਹਾ, ਦੇਖੋ ਸਿੱਧੇ ਕੁੰਡੇ ਨੂੰ ਸਿੱਧਾ ਬੁਣਾਂਗੇ, ਇਹਨੂੰ ਇਹਦੇ ਉੱਪਰੋਂ ਇੱਦਾਂ ਉਤਾਰ ਦਾਂਗੇ, ਦੋ ਦਾ ਇੱਕ। ਦੇਖੋ ਅਗਲਾ ਸਾਡਾ ਬਲ ਤੇ ਕੁੰਡਾ, ਪਹਿਲਾਂ ਧਾਗਾ ਆਪਣੇ ਵੱਲ ਕਰਕੇ ਬਲ ਵਾਲੇ ਬਲ ਨੂੰ ਲਵਾਂਗੇ, ਪੁੱਠਾ ਬੁਣਾਂਗੇ ਤੇ ਇਹਨੂੰ ਇਹਦੇ ਉੱਪਰੋਂ ਇੱਦਾਂ ਉਤਾਰ ਦਾਂਗੇ। ਹੁਣ ਅਸੀਂ ਕੁੰਡੇ ਨੂੰ ਲਵਾਂਗੇ, ਇਹਨੂੰ ਪੁੱਠਾ ਬੁਣਾਂਗੇ, ਇਹਦੇ ਉੱਪਰੋਂ ਇੱਦਾਂ ਉਤਾਰ ਦਾਂਗੇ। ਧਾਗੇ ਨੂੰ ਪਿੱਛੇ ਕਰਾਂਗੇ। ਹੁਣ ਅਗਲਾ ਕੁੰਡਾ ਸਿੱਧਾ, ਦੇਖੋ ਸਿੱਧੇ ਨੂੰ ਇੱਦਾਂ ਸਿੱਧਾ ਲਵਾਂਗੇ, ਇਹਦੇ ਉੱਪਰੋਂ ਇੱਦਾਂ ਉਤਾਰ ਦੇਵਾਂਗੇ। ਇੱਦਾਂ ਜਦੋਂ ਅਸੀਂ ਤੁਸੀਂ ਘਟਾਓਗੇ ਦੇਖੋ ਤੇ ਲੁੱਕ ਇਹਦੀ ਇੱਦਾਂ ਦੀ ਆਊਗੀ। ਆ ਦੇਖੋ ਚੇਨ ਬਣ ਰਹੀ ਪਰ ਬਿਲਕੁਲ ਨੀਚੇ ਆ ਰਹੀ ਚੇਨ, ਇਹਦੀ ਸਿੱਧੀ ਚੇਨ ਆ ਰਹੀ ਹੈ, ਦੇਖੋ ਨਾ ਇੱਧਰ ਨਾ ਉੱਧਰ ਆ, ਦੇਖੋ ਬਿਲਕੁਲ ਸਿੱਧੀ ਚੇਨ ਆ। ਦੇਖੋ ਇੱਕ ਵਾਰੀ ਫੇਰ ਦੇਖ ਲਓ, ਆ ਸਾਡਾ ਆ ਗਿਆ ਬਲ। ਬਲ ਦੇ ਲਈ ਧਾਗੇ ਨੂੰ ਆਪਣੇ ਵੱਲ ਕੀਤਾ, ਪੁੱਠਾ ਬੁਣਿਆ ਤੇ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰੋਂ ਉਤਾਰਤਾ।
ਦੋ ਦਾ ਇੱਕ ਅਸੀਂ ਇੱਦਾਂ ਹੀ ਕਰੀ ਜਾਣਾ, ਬਸ ਸਿਰਫ ਇਹ ਹੈ ਕਿ ਜਿਹੜਾ ਬਲ ਵਾਲਾ ਕੁੰਡਾ ਉਹਦਾ ਵੀ ਅਸੀਂ ਦੋ ਦਾ ਇੱਕ ਕਰਨਾ। ਤੇ ਸੌਰੀ, ਤੁਹਾਨੂੰ ਲੰਬਾਈ ਦੱਸਣੀ ਭੁੱਲ ਗਈ ਵੀ ਮੈਂ ਇਹਦੀ ਲੰਬਾਈ ਕਿੰਨੀ ਕੀਤੀ ਹੈ। ਤਾਂ ਮੈਂ ਇਹਦੀ ਲੰਬਾਈ ਜਿਹੜੀ ਕੀਤੀ ਹੈ ਸੱਠ ਇੰਚ ਕੀਤੀ। ਦੇਖੋ, ਅਸੀਂ ਬੰਦ ਕਰਦੇ ਹੋਏ ਲਾਸਟ ਤੱਕ ਆ ਗਏ। ਬਸ ਇੱਦਾਂ ਹੀ ਅਸੀਂ ਬੰਦ ਕਰ ਰਹੇ ਹਾਂ, ਕੁਛ ਵੀ ਨਹੀਂ ਕਰਦੇ ਪਏ। ਤੇ ਇਹ ਪੂਰਾ ਬੰਦ ਕਰਕੇ ਫਿਰ ਅੱਗੋਂ ਅਸੀਂ ਇਹਦੇ ਹੁਣ ਲਗਾਵਾਂਗੇ ਫੁੰਮਣ, ਲਟਕਣ, ਤੁਸੀਂ ਕੁਛ ਵੀ ਕਹਿ ਸਕਦੇ ਹੋ। ਤੁਸੀਂ ਚਾਹੋ ਤਾਂ crochet ਨਾਲ ਬੁਣ ਕੇ ਲਗਾ ਸਕਦੇ ਹੋ, ਪਰ ਮੈਂ ਤੁਹਾਨੂੰ ਉੱਦਾਂ ਹੀ ਦੱਸੂੰਗੀ, ਆਪਾਂ ਇਹਦੇ ਨਾਲ ਹੀ ਲਗਾਵਾਂਗੇ। ਤੇ ਤੁਸੀਂ crochet ਨਾਲ ਲਗਾ ਸਕਦੇ ਹੋ ਜਾਂ ਇਹਨੂੰ ਇੱਦਾਂ ਵੀ ਛੱਡ ਸਕਦੇ ਹੋ, ਇੱਦਾਂ ਹੀ ਛੱਡ ਕੇ ਇਹਦੀ ਬੀਡਿੰਗ ਕਰ ਲਓ ਤਾਂ ਵੀ ਠੀਕ ਆ, ਇਹਦੇ ਲੁੱਕ ਆ ਜਾਣੀ ਵਧੀਆ। ਠੀਕ ਹੈ ਜੀ। ਅਸੀਂ ਦੇਖੋ ਇਹਨੂੰ ਬੰਦ ਇੱਦਾਂ ਹੀ ਕੀਤਾ ਵੀ ਜਿਹੜਾ ਅਸੀਂ ਬਲ ਵਾਲਾ ਕੁੰਡਾ ਸੀ ਨਾ, ਬਲ ਪਾਇਆ ਸੀ, ਉਹਨੂੰ ਵੀ ਅਸੀਂ ਨਾਲ ਹੀ ਬੰਦ ਕੀਤਾ, ਅਲੱਗ ਕੁੰਡਾ ਇੱਕ ਲੈ ਕੇ। ਆ ਦੇਖੋ, ਆਹ ਬਲ ਵਾਲਾ ਕੁੰਡਾ ਸੀ, ਇਹਨੂੰ ਅਸੀਂ ਇੱਕ ਕੁੰਡਾ ਮੰਨ ਕੇ ਇਹਨੂੰ ਬੰਦ ਕੀਤਾ ਪੂਰੇ ਲਾਈਨ ਨੂੰ, ਪੂਰੇ ਕੁੰਡਿਆਂ ਨੂੰ। ਇਹਦੇ ਨਾਲ ਫਿਰ ਕੀ ਹੋਊਗਾ, ਇਹਦੇ ਨਾਲ ਥੋੜ੍ਹੇ ਜਿਹੇ ਜਿਹੜੇ ਸਾਡੇ ਕੁੰਡੇ ਆ ਥੋੜ੍ਹੇ ਲੂਜ਼ ਬੰਦ ਹੋਣਗੇ, ਤੇ ਥੋੜ੍ਹੇ ਜਦੋਂ ਲੂਜ਼ ਬੰਦ ਹੋਣਗੇ ਤਾਂ ਇਹ ਨੀਚੋਂ ਸਾਡਾ ਮਫਲਰ ਖਿੱਚਿਆ ਖਿੱਚਿਆ ਨਹੀਂ ਰਹੂਗਾ। ਕਈ ਵਾਰ ਤੁਸੀਂ ਦੇਖਿਆ ਹੋਣਾ ਵੀ ਸ਼ੁਰੂ ਸ਼ੁਰੂ 'ਚ ਕਈ ਵਾਰ ਖਿੱਚਿਆ ਖਿੱਚਿਆ ਰਹਿੰਦਾ, ਉਹ ਤਾਂ ਹੀ ਹੁੰਦਾ ਵੀ ਜਦੋਂ ਜਾਂ ਤਾਂ ਕੁੰਡੇ ਤੁਸੀਂ ਪਾਏ ਹੋਣ ਮਤਲਬ ਟਾਈਟ ਜਾਂ ਫਿਰ ਬੰਦ ਟਾਈਟ ਕੀਤਾ ਹੋਵੇ, ਤਾਂ ਉਹਦੇ ਕਰਕੇ ਮਫਲਰ ਦੇ ਜਿਹੜੇ ਦੋਨੇ ਸਿਰੇ ਆ ਉਹ ਖਿੱਚ ਜਿਹੇ ਜਾਂਦੇ ਨੇ। ਤੇ ਇਹ ਵਾਲਾ ਤੁਹਾਨੂੰ ਮੈਂ ਟ੍ਰਿਕ ਦੱਸਿਆ ਇੱਕ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ। ਲਓ ਜੀ, ਇੰਨਾ ਕਰਦੇ ਕਰਦੇ ਅਸੀਂ ਸਾਰਾ ਬੰਦ ਕਰਕੇ ਆ ਗਏ ਹੋਏ ਐਂਡ ਤੱਕ। ਲਾਸਟ 'ਚ ਅਸੀਂ ਆ ਦੇਖੋ ਇੱਦਾਂ ਹੀ ਇਹਨੂੰ ਖਿੱਚ ਕੇ ਇਹਦੇ ਵਿੱਚੋਂ ਕੱਟ ਕੇ ਇਹਨੂੰ ਤੋੜ ਲੈਂਦੇ ਹਾਂ। ਲਓ ਜੀ, ਸਾਡਾ ਇਹ ਹੋ ਗਿਆ ਮਫਲਰ ਬਣ ਕੇ ਤਿਆਰ। ਬਸ ਇਹਦੀ ਹੁਣ ਲਾਸਟ ਫਿਨਿਸ਼ਿੰਗ ਦੇਣੀ ਹੋ ਗਈ, ਰਹਿ ਗਈ ਬਾਕੀ। ਤੇ ਮੈਂ ਤੁਹਾਨੂੰ ਇਹਦੀ ਲੰਬਾਈ ਦੱਸ ਦਿੰਦੀ ਵੀ ਲੰਬਾਈ ਟੋਟਲ ਮੈਂ ਕਿੰਨੀ ਰੱਖੀ ਹੈ। ਅਸੀਂ ਇਹਦੀ ਟੋਟਲ ਲੰਬਾਈ ਨਾਪ ਲੈਂਦੇ ਹਾਂ। ਦੇਖੋ, ਇਹ ਤਾਂ ਨੀਚੇ ਰੱਖ ਕੇ ਨਾਪਦੇ ਹਾਂ ਤਾਂ ਕਿ ਬਿਲਕੁਲ ਸਿੱਧਾ ਰਵੇ। ਆਹ ਦੇਖੋ, ਵੀਹ ਹੋ ਗਈ ਇੱਥੇ ਤੱਕ। ਅੱਗੋਂ ਫੇਰ ਨਾਪ ਲਈਏ ਅਸੀਂ ਇਹਦੀ ਲੰਬਾਈ। ਇਹ ਆ ਦੇਖੋ, ਤੀਹ ਹੋ ਗਈ ਇਹਦੀ ਲੰਬਾਈ। ਤੱਕ ਲੰਬਾਈ ਇਹਦੀ ਤੀਹ ਹੋ ਗਈ ਸੀ, ਤੀਹ ਤੋਂ ਅੱਗੇ ਅਸੀਂ ਨਾਪ ਲੈਂਦੇ ਹਾਂ। ਲਓ, ਇੱਥੇ ਤੱਕ ਇਹਦੀ ਲੰਬਾਈ ਪੰਜਾਹ ਹੋ ਗਈ। ਠੀਕ ਹੈ, ਹੁਣ ਅੱਗੇ ਅਸੀਂ ਇਹਦੀ ਲੰਬਾਈ ਨਾਪ ਲੈਂਦੇ ਹਾਂ। ਪੰਜਾਹ ਇੱਥੇ ਨਿਸ਼ਾਨ ਲਗਾ ਲਿਆ ਅਸੀਂ ਤੇ ਅੱਗੇ ਦਸ। ਟੋਟਲ ਮੈਂ ਸੱਠ ਇੰਚ ਇਹਦੀ ਲੰਬਾਈ ਰੱਖੀ। ਠੀਕ ਹੈ ਜੀ, ਮੈਂ ਇਹਦੀ ਲੰਬਾਈ ਸੱਠ ਇੰਚ ਰੱਖੀ ਹੈ, ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਹੁਣ ਅਸੀਂ ਕੀ ਕਰਾਂਗੇ, ਇੱਕ ਤਾਂ ਧਾਗਿਆਂ ਨੂੰ ਅਸੀਂ ਇਹ ਪੂਰੇ ਅੰਦਰ ਲਵਾਂਗੇ, ਉਹ ਆਪਾਂ ਫਿਰ ਦੇਖਦੇ ਹਾਂ। ਪਹਿਲਾਂ ਮੈਂ ਤੁਹਾਨੂੰ ਇੱਕ ਲਗਾਉਣਾ ਦੱਸਦਾ ਵੀ ਅਸੀਂ ਉਹ ਕਿੱਦਾਂ ਲਗਾਉਣੇ ਆ, ਇਹਦੇ ਫੁੰਮਣ ਕਿੱਦਾਂ ਲਗਾਉਣੇ ਆ, ਇਹਦੇ ਆਪਾਂ ਲਟਕਣ ਜੇ ਫੁੰਮਣ ਕੀ ਵੀ ਕਹਿ ਸਕਦੇ ਤੁਸੀਂ, ਉਹ ਆਪਾਂ ਕਿੱਦਾਂ ਲਗਾਉਣੇ ਆ। ਦੂਸਰੀ ਗੱਲ ਤੁਸੀਂ ਦੇਖੋਗੇ, ਆਹ ਦੇਖੋ ਦੋਨੇ ਹੀ ਸਾਡੇ ਬਿਲਕੁਲ ਬਰਾਬਰ ਆ ਰਹੇ ਆ ਸਿਰੇ। ਆਹ ਦੇਖੋ, ਹਮੇਸ਼ਾ ਹੀ ਮਫਲਰ ਦੇ ਇੱਦਾਂ ਸਿਰੇ ਥੋੜ੍ਹੇ ਬਰਾਬਰ ਆਉਣੇ ਚਾਹੀਦੇ, ਇੱਕੋ ਜਿਹਾ। ਦੇਖੋ ਉਹ ਤਾਂ ਆਉਣਗੇ, ਮਤਲਬ ਕਿ ਤੁਸੀਂ ਜਿੱਦਾਂ ਕੁੰਡੇ ਜਦੋਂ ਪਾਏ ਆ ਉਹ ਵੀ ਹੱਥ ਢਿੱਲਾ ਰੱਖੋ, ਜਦੋਂ ਕੁੰਡੇ ਬੰਦ ਕਰੋਗੇ ਉਹ ਵੀ ਹੱਥ ਢਿੱਲਾ ਰੱਖੋ। ਦੇਖੋ ਇੱਥੇ ਬਿਲਕੁਲ ਵੀ ਕਿਤੇ ਇਕੱਠਾ ਨਹੀਂ ਹੋ ਰਿਹਾ। ਦੇਖੋ, ਨਹੀਂ ਤਾਂ ਕੀ ਹੁੰਦਾ ਵੀ ਸਾਰੇ ਇਹ ਇਕੱਠੇ ਜਿਹੇ ਹੋ ਜਾਂਦੇ ਆ। ਦੇਖੋ, ਇਹ ਸਾਡਾ ਸਟਾਰਟਿੰਗ ਹੈ, ਸਾਡਾ ਐਂਡ ਹੈ, ਕਿਤੇ ਵੀ ਇਕੱਠਾ ਨਹੀਂ ਹੋ ਰਿਹਾ। ਹੁਣ ਅਸੀਂ ਲਗਾ ਰਹੇ ਹਾਂ ਇਹਦੇ ਫੁੰਮਣ। ਮੈਂ ਲਗਾਉਂਗੀ ਇੱਕ ਸਾਈਡ ਤੋਂ ਚਾਰ ਇੰਚ, ਇੱਕ ਸਾਈਡ ਤੋਂ ਚਾਰ ਇੰਚ ਦੇ ਲਈ ਸਾਨੂੰ ਫਿਰ ਟੋਟਲ ਚਾਹੀਦਾ ਹੋਣਾ ਅੱਠ ਇੰਚ, ਠੀਕ ਹੈ। ਬਸ ਅਸੀਂ ਇੱਕ ਵਾਰੀ ਇੱਕ ਧਾਗਾ ਨਾਪ ਲੈਣਾ ਆ। ਦੇਖੋ, ਇਹ ਹੋ ਗਿਆ ਸਾਡਾ ਅੱਠ ਇੰਚ, ਠੀਕ ਹੈ। ਇੱਕ ਅਸੀਂ ਨਾਪ ਲਿਆ ਅੱਠ ਇੰਚ। ਬਸ ਹੁਣ ਇਹਦੇ ਮੁਤਾਬਕ ਹੀ ਅਸੀਂ ਸਾਰੇ ਇਕੱਠੇ ਇਦਾਂ ਹੀ ਕੱਟ ਲੈਣੇ ਆ। ਦੇਖੋ, ਅੱਠ ਇੰਚ ਹੋ ਗਿਆ, ਇੱਥੇ ਇੱਥੇ ਅਸੀਂ ਨਿਸ਼ਾਨ ਲਗਾ ਲਿਆ ਬਸ। ਹੁਣ ਅਸੀਂ ਕੀ ਕਰਾਂਗੇ, ਅੱਠ ਇੰਚ ਮੀਨਸ ਕਿ ਸਾਨੂੰ ਇੰਨਾ ਅਸੀਂ ਧਾਗੇ ਕੱਟ ਕਰਨੇ ਆ, ਠੀਕ ਹੈ। ਇਹਦੇ ਲਈ ਅਸੀਂ ਅੱਠ ਨੂੰ ਦੇਖੋ ਇੱਦਾਂ ਫੋਲਡ ਕਰੀ ਜਾਵਾਂਗੇ ਬਾਰ-ਬਾਰ, ਜਿੰਨੇ ਵੀ ਤੁਸੀਂ ਇਹਦੇ ਲਈ ਲਗਾਣੇ ਆ। ਸੌਖਾ ਤਰੀਕਾ ਇਹੀ ਆ। ਦੇਖੋ, ਮੈਂ ਸਿਰਫ ਇੰਨੇ ਮੋਟੇ ਕਰਨੇ ਆ। ਦੇਖੋ ਮੈਂ ਕਿੰਨਾ ਕੀਤੀ ਲੜੀਆਂ ਇਹਦੀਆਂ, ਇੱਕ, ਦੋ, ਤਿੰਨ ਤੇ ਚਾਰ। ਬਸ ਮੈਂ ਚਾਰ ਵਾਰ ਇਹਨੂੰ ਫੋਲਡ ਕੀਤਾ, ਠੀਕ ਹੈ। ਜਦੋਂ ਚਾਰ ਵਾਰ ਫੋਲਡ ਕਰ ਲਾਂਗੇ ਤਾਂ ਅਸੀਂ ਇਹਨੂੰ ਇੱਕ ਵਾਰੀ ਇੱਥੋਂ ਕੱਟ ਲਵਾਂਗੇ ਤੇ ਕੱਟ ਕੇ ਅਸੀਂ ਦੁਬਾਰਾ ਫੇਰ ਇੱਦਾਂ ਹੀ ਇਹਨੂੰ ਦੁਬਾਰਾ ਇੱਥੋਂ ਫੇਰ ਨਾਪ ਕੇ ਇੱਦਾਂ ਹੀ ਇਹਨੂੰ ਕੱਟ ਕੱਟ ਕੇ ਇੱਦਾਂ ਹੀ ਰੱਖਦੇ ਰਵਾਂਗੇ। ਦੇਖੋ ਕਿੱਦਾਂ, ਇੱਕ ਵਾਰੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਪੂਰਾ। ਆ ਦੇਖੋ, ਅਸੀਂ ਅੱਠ ਇੰਚ ਲੰਬਾ ਧਾਗਾ ਕੱਟ ਲਿਆ, ਠੀਕ ਹੈ। ਜਦੋਂ ਅਸੀਂ ਇੱਕ ਇਹਨੂੰ ਕੱਟ ਲਵਾਂਗੇ ਨਾ, ਦੇਖੋ ਇੱਕ ਅਸੀਂ ਬਣਾ ਕੇ ਕੱਟ ਲਿਆ ਇੱਦਾਂ, ਦੇਖੋ, ਠੀਕ ਹੈ। ਇਸ ਤੋਂ ਬਾਅਦ ਅਸੀਂ ਇਸੇ ਧਾਗੇ ਨੂੰ ਇੱਦਾਂ ਹੀ ਰੱਖ ਲਵਾਂਗੇ ਤੇ ਇਹਦੇ ਨਾਲ ਹੀ ਫੇਰ ਨਾਪ ਲਵਾਂਗੇ ਤਾਂ ਕਿ ਸਾਨੂੰ ਬਾਰ-ਬਾਰ ਨਾਪਣ ਦੀ ਲੋੜ ਨਾ ਪਵੇ। ਆ ਦੇਖੋ, ਇੱਕ ਇੱਦਾਂ ਹੀ ਅੱਗੇ, ਦੋ, ਦੋ ਹੋ ਗਿਆ, ਤਿੰਨ ਤੇ ਚਾਰ। ਅਸੀਂ ਚਾਰ ਚਾਰ ਹੀ ਇਹਦੇ ਲਏ ਆ। ਆ ਦੇਖੋ, ਚਾਰ ਤੋਂ ਬਾਅਦ ਫਿਰ ਕੱਟ ਕਰ ਦੇਵਾਂਗੇ। ਕੱਟ ਕਰਨ ਤੋਂ ਬਾਅਦ ਇਹਨੂੰ ਧਾਗੇ ਨੂੰ ਇੱਥੇ ਇੱਦਾਂ ਹੀ ਰੱਖਾਂਗੇ, ਇੱਥੋਂ ਫੇਰ ਨਾਪਤੇ ਚੱਲ ਜਾਵਾਂਗੇ। ਆ ਦੇਖੋ, ਇੱਥੇ ਆ ਗਿਆ ਸਾਡਾ ਇੱਕ। ਇੱਥੋਂ ਬਾਕੀ ਇਹਨਾਂ ਧਾਗੇ ਜਿਹੜੇ ਅਸੀਂ ਪਹਿਲਾਂ ਬਣਾ ਲਏ ਹੋਏ ਉਹਨਾਂ ਨੂੰ ਇੱਕ ਪਾਸੇ ਰੱਖ ਕੇ ਇੱਥੋਂ ਫੇਰ ਇੱਦਾਂ ਹੀ ਇੱਕ, ਦੋ, ਤਿੰਨ ਚਾਰ। ਚਾਰ ਹੋਣ ਤੋਂ ਬਾਅਦ ਆ ਦੇਖੋ ਕੱਟ ਕੀਤਾ। ਕੱਟ ਕਰਨ ਤੋਂ ਬਾਅਦ ਨਾਲ ਹੀ ਅਸੀਂ ਧਾਗੇ ਨੂੰ ਕੱਟ ਕਰ ਦਿੰਦੇ, ਪਰ ਲੈਣਾ ਇੱਥੇ ਨਾਲ ਹੀ ਇੱਦਾਂ ਹੀ ਰੱਖ ਕੇ ਆ ਦੇਖੋ ਫਿਰ ਇੱਕ ਇੱਥੇ ਇੱਕ ਹੋ ਗਿਆ। ਜਦੋਂ ਅਸੀਂ ਇੱਥੋਂ ਮੋੜਨਾ ਦੂਜੇ ਨੂੰ ਤਾਂ ਆਹ ਵਾਲਾ ਅਸੀਂ ਕੱਟ ਆਪਣਾ ਅਲੱਗ ਰੱਖ ਲੈਣਾ, ਅਸੀਂ ਇੱਦਾਂ ਹੀ ਇਹਨੂੰ ਇੱਦਾਂ ਰੱਖੇ ਜਾ ਰਹੇ ਇੱਕ ਇੱਦਾਂ ਹੀ ਬਸ ਅਸੀਂ ਜਿੰਨੇ ਵੀ ਤੁਹਾਨੂੰ ਚਾਹੀਦੇ ਇੱਦਾਂ ਹੀ ਕੱਟ ਲੈਣੇ ਆ। ਠੀਕ ਹੈ, ਚਾਰ ਵਾਰੀ ਫੋਲਡ ਕਰ ਕਰਕੇ ਆ ਦੇਖੋ, ਚਾਰ ਵਾਰੀ ਫੋਲਡ ਤੋਂ ਬਾਅਦ ਇੱਕ ਕੱਟ, ਨਾਲ ਹੀ ਅਸੀਂ ਫਿਰ ਇਹਨੂੰ ਰੱਖ ਕੇ ਇੱਦਾਂ ਫਿਰ ਫੋਲਡ ਇੱਦਾਂ ਹੀ ਚਾਰ ਵਾਰੀ ਫਿਰ ਅੱਗੋਂ ਫੋਲਡ ਕਰ ਲੈਣਾ ਦੇਖੋ। ਤੇ ਇਹਨੂੰ ਅਸੀਂ ਕੱਟ ਕੇ ਇੱਥੇ ਰੱਖ ਲਿਆ ਆਪਣਾ ਅਲੱਗ, ਫਿਰ ਅਸੀਂ ਚਾਰ ਫੋਲਡ ਕਰ ਲਏ। ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਵਾਂਗੇ। ਤੇ ਥੋੜ੍ਹੇ ਜਿਹੇ ਬਣਾ ਕੇ, ਤੇ ਪਹਿਲਾਂ ਮੈਂ ਤੁਹਾਨੂੰ ਦੋ ਲਗਾਉਣੇ ਦੱਸ ਦਿੰਦੀ ਹਾਂ, ਫਿਰ ਉਸ ਤੋਂ ਬਾਅਦ ਤੁਸੀਂ ਅੱਗੇ ਹੀ ਇਹਨਾਂ ਨੂੰ ਲਗਾ ਸਕਦੇ ਹੋ, ਕੱਟ ਤਾਂ ਤੁਹਾਨੂੰ ਕਰਨੇ ਆਈ ਗਏ। ਦੇਖੋ ਅਸੀਂ ਕੀ ਕਰਨਾ, ਆਹ ਅਸੀਂ ਜਿਹੜਾ ਲਾਸਟ ਵਾਲਾ ਪਹਿਲਾਂ ਇੱਕ ਜਿਹੜਾ ਹੈਗਾ ਬਿਲਕੁਲ ਕਿਨਾਰੀ ਤੇ ਲਾਵਾਂਗੇ। ਦੇਖੋ ਕਿਨਾਰੀ ਵਾਲੀ ਆ ਜਿਹੜੀ ਹੈ ਵੀ ਇੱਥੇ ਇੱਥੇ ਲਗਾਉਣ ਲਈ ਕੀ ਕਰਾਂਗੇ ਅਸੀਂ, ਇੱਦਾਂ ਇਹਨੂੰ ਆਹ ਦੇਖੋ ਇੱਦਾਂ ਲਵਾਂਗੇ, ਠੀਕ ਹੈ, ਡਬਲ ਆ ਦੇਖੋ ਇੱਥੋਂ ਡਬਲ ਕੀਤਾ, ਬਿਲਕੁਲ ਧਿਆਨ ਰੱਖਣਾ ਤੁਸੀਂ, ਬਸ ਇੱਦਾਂ ਦੇਖੋ ਇਹ ਇੱਥੋਂ ਲਿਆ ਇੱਦਾਂ ਨਹੀਂ, ਆ ਦੇਖੋ ਸਿਰੇ ਜੋੜੇ ਇੱਥੇ ਆਇਆ ਸਾਡਾ, ਆ ਦੇਖੋ। ਫਿਰ ਅਸੀਂ ਬਿਲਕੁਲ ਇੱਥੇ ਸਿਰੇ ਤੇ ਪਾਵਾਂਗੇ, ਪਾ ਕੇ ਇੱਥੋਂ ਇਹਦੇ ਵਿੱਚੋਂ ਪਾਵਾਂਗੇ, ਪਾ ਕੇ ਸਾਰੇ ਸਿਰੇ ਚੋਂ ਇੱਦਾਂ ਕੱਟ ਲਵਾਂਗੇ। ਨਿਕਲ ਗਏ, ਆਰਾਮ ਨਾਲ ਨਿਕਲ ਜਾਣਾ, ਕੋਈ ਔਖਾ ਨਹੀਂ ਹੋਣਾ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚੋਂ ਆਹੀ ਚਾਰ ਦੇ ਸਾਰੇ ਸਿਰੇ ਇੱਦਾਂ ਇਹਦੇ ਵਿੱਚੋਂ ਕੱਢ ਕੇ ਆ ਦੇਖੋ ਇਹ ਆ ਲਓ, ਇਹਨੂੰ ਖਿੱਚ ਦੇਣਾ ਇੱਦਾਂ, ਇਹ ਸਾਡਾ ਲੱਗਿਆ ਦੇਖੋ ਬਿਲਕੁਲ ਇੱਕੋ ਜਿਹੇ ਸਾਡੇ ਆ ਗਏ। ਗੱਠ ਵੀ ਦੇਖੋ ਬਿਲਕੁਲ ਵਧੀਆ ਆਉਂਦੀ ਹੈ। ਤੇ ਇੱਦਾਂ ਇੱਕੋ ਹੀ ਪਾਸੇ ਵੱਲੋਂ ਲਾਣੇ, ਮੀਨਸ ਕਿ ਅਸੀਂ ਇੱਦਾਂ ਹੀ ਸਾਰੇ ਇੱਦਾਂ ਹੀ ਲਾਉਂਦੇ ਚਲੇ ਜਾਣੇ। ਦੇਖੋ ਆਹ ਜਿਹੜਾ ਧਾਗਾ ਸਾਡਾ ਉੱਪਰ ਆ ਰਿਹਾ, ਇੱਧਰ ਨੂੰ ਸਾਡੀ ਗੱਠ ਇੱਦਾਂ ਆ ਰਹੀ, ਇੱਦਾਂ ਆ ਰਹੀ, ਤੇ ਇੱਦਾਂ ਹੀ ਆਉਣੀ ਚਾਹੀਦੀ। ਹੁਣ ਅਸੀਂ ਕੀ ਕਰਾਂਗੇ, ਅਗਲਾ ਸਿੱਧਾ ਕੁੰਡਾ ਲੈ ਲਵਾਂਗੇ। ਆਹ ਦੇਖੋ ਇਹ ਆ ਗਿਆ ਸਾਡਾ ਅਗਲਾ ਸਿੱਧਾ ਕੁੰਡਾ। ਹੁਣ ਅਸੀਂ ਅਗਲਾ ਇੱਥੇ ਲਾਵਾਂਗੇ, ਫਿਰ ਇਹਨੂੰ ਦੇਖੋ ਡਬਲ ਕਰਾਂਗੇ, ਡਬਲ ਕਰਕੇ ਇੱਦਾਂ ਫਿਰ ਉੱਦਾਂ ਹੀ ਜਿੱਦਾਂ ਸੀ ਪਹਿਲਾਂ ਅਸੀਂ ਕੀ ਕੀਤਾ ਸੀ, crochet ਨੂੰ ਇਹਦੇ ਉੱਪਰੋਂ ਪਾਇਆ ਸੀ, ਇੱਦਾਂ ਇੱਥੋਂ ਹੀ ਪਾਵਾਂਗੇ, ਫਿਰ ਉੱਪਰੋਂ ਹੁੱਕ 'ਚ ਇਹਨੂੰ ਫਸਾਵਾਂਗੇ ਸਾਰੇ ਧਾਗਿਆਂ ਨੂੰ, ਇਹਦੇ ਵਿੱਚੋਂ ਇੱਦਾਂ ਫੜ ਕੇ ਇੱਦਾਂ ਆ ਦੇਖੋ ਉੱਪਰ ਲਿਆਵਾਂਗੇ। ਲਿਆ ਕੇ ਅਸੀਂ ਆ ਦੇਖੋ ਆਹ ਵਾਲੇ ਇਹਨਾਂ ਨੂੰ ਇਹਦੇ ਵਿੱਚੋਂ ਇੱਦਾਂ ਫੜ ਕੇ ਇੱਦਾਂ ਖਿੱਚਦਾ। ਇਹ ਦੇਖੋ, ਇਹ ਆ ਦੇਖੋ, ਸਾਡਾ ਇੱਦਾਂ ਅਸੀਂ ਲਗਾਈ ਜਾਣੀ ਹੈ, ਇੱਦਾਂ ਗੱਠ ਆ ਜਾਣੀ ਤੇ ਇੱਦਾਂ ਹੀ ਅਸੀਂ ਸਾਰੇ ਲਗਾਉਂਦੇ ਚਲੇ ਜਾਣੇ ਆ। ਤੇ ਮੈਂ ਸਾਰੇ ਲਗਾ ਕੇ ਤੁਹਾਨੂੰ ਫਿਰ ਇਹਦੀ ਲੁੱਕ ਦੱਸਦੀ ਹਾਂ, ਕਿਉਂਕਿ ਬਸ ਆ ਦੇਖੋ, ਅਸੀਂ ਹਰ ਇੱਕ ਸਿੱਧੇ ਉਹਦੇ ਅੱਗੇ ਅੱਗੇ ਇਹਨੂੰ ਲਗਾਈ ਜਾਣਾ ਬਸ ਇੱਦਾਂ ਹੀ। ਠੀਕ ਹੈ, ਤੁਸੀਂ ਚਾਹੋ ਜਿੰਨੀ ਮਰਜ਼ੀ ਦੂਰੀ ਤੇ ਲਗਾ ਲਓ, ਪਰ ਮੈਂ ਇੰਨੀ ਕੁ ਦੂਰੀ ਤੇ ਲਗਾਣੇ ਆ, ਬਹੁਤ ਹੈ, ਮੈਨੂੰ ਇੰਨੀ ਦੂਰੀ ਠੀਕ ਲੱਗ ਰਹੀ ਹੈ। ਤੇ ਇੱਦਾਂ ਹੀ ਕਰਦੇ ਹੋਏ ਅਸੀਂ ਸਾਰੇ ਇਹਦੇ ਲਗਾ ਲੈਂਦੇ ਆ। ਲਗਾ ਕੇ ਫਿਰ ਆਪਾਂ ਮਿਲਦੇ, ਫਿਰ ਲਗਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਅੱਗੇ ਕਿੱਦਾਂ ਕਰਨਾ, ਫਿਰ ਆਪਾਂ ਸਾਰੇ ਲਗਾ ਕੇ ਫਿਰ ਦੇਖਦੇ ਹਾਂ। ਹੁਣ ਆਪਾਂ ਇਹਨਾਂ ਨੂੰ ਲਗਾ ਕੇ ਇਹਦੀ ਕਟਿੰਗ ਕਰਨੀ ਹੈ। ਦੇਖੋ, ਪਹਿਲਾਂ ਤਾਂ ਜਿਹੜੇ ਹੈਗੇ ਇਹ ਅਸੀਂ ਸੈਂਟਰ ਚੋਂ ਜਿਹੜੇ ਧਾਗੇ ਡਬਲ ਡਬਲ ਆ, ਇਹਨਾਂ ਨੂੰ ਇੱਦਾਂ ਕੱਟ ਲੈਣਾ ਸਾਰਿਆਂ ਨੂੰ। ਠੀਕ ਹੈ, ਜਿਹੜੇ ਵੀ ਡਬਲ ਡਬਲ ਧਾਗੇ ਆ, ਆਹ ਦੇਖੋ, ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਅਸੀਂ ਕੱਟ ਲੈਣਾ ਇੱਦਾਂ। ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਪ੍ਰੋਪਰ ਕਟਿੰਗ ਕਰਨੀ ਹੈ। ਉਹਦੇ ਲਈ ਕੀ ਕਰ ਸਕਦੇ ਹੋ ਤੁਸੀਂ, ਅਗਰ ਮੀਨਸ ਕਿ ਤੁਹਾਨੂੰ ਜ਼ਿਆਦਾ ਐਕਸਪੀਰੀਅੰਸ ਨਹੀਂ ਹੈ ਤਾਂ ਤੁਸੀਂ ਜਿਸ ਤਰ੍ਹਾਂ ਮੈਂ ਪੇਪਰ ਰੱਖਿਆ, ਦੇਖੋ ਇੱਕ ਪੇਪਰ ਉਹਦੇ ਉੱਪਰ ਮੈਂ ਲਾਈਨ ਮਾਰ ਲਈ, ਉਹਦੇ ਉੱਪਰ ਇੱਦਾਂ ਬਿਲਕੁਲ ਬਰਾਬਰ ਆ ਦੇਖੋ ਰੱਖ ਲਿਆ ਮੈਂ। ਆ ਦੇਖੋ ਲਾਈਨ ਵੱਜੀ ਹੋਈ ਹੈ, ਲਾਈਨ ਦੇ ਉੱਪਰ ਇੱਦਾਂ ਰੱਖ ਲੈਣਾ। ਇਹ ਆ ਦੇਖੋ ਬਿਲਕੁਲ ਠੀਕ ਬਰਾਬਰ ਰੱਖ ਲਿਆ। ਠੀਕ ਹੈ, ਇਸ ਤੋਂ ਬਾਅਦ ਅਸੀਂ ਇਹਨੂੰ ਇੱਥੋਂ ਛੋਟੇ ਵੱਡੇ ਜਿਹੜੇ ਵੀ ਆ ਸਾਰੇ ਅਸੀਂ ਇਹਨਾਂ ਨੂੰ ਕੱਟ ਕਰ ਦੇਵਾਂਗੇ ਇੱਕੋ ਜਿਹੇ। ਆ ਦੇਖੋ, ਆ ਦੇਖੋ, ਜਦੋਂ ਆਪਾਂ ਕਰ ਰਹੇ ਹਾਂ ਆ ਰਹੇ ਨਾ ਵਿੱਚੋਂ ਕੋਈ ਛੋਟਾ ਕੋਈ ਬੜਾ ਇੱਦਾਂ, ਕਿਉਂਕਿ ਲਗਾਉਣ ਲੱਗੇ ਵੇਲੇ ਇਹ ਹੋ ਹੀ ਜਾਂਦਾ। ਦੇਖੋ ਹੁਣ ਅਸੀਂ ਕੀ ਕਰਾਂਗੇ, ਇਹਨਾਂ ਨੂੰ ਸਾਰਿਆਂ ਨੂੰ ਆ ਦੇਖੋ ਇੱਦਾਂ ਰੱਖ ਲਏ ਸਾਰੇ ਬਿਲਕੁਲ ਇੱਕੋ ਜਿਹਾ, ਤੇ ਇੱਥੋਂ ਅਸੀਂ ਇਹਨਾਂ ਨੂੰ ਹੁਣ ਕੱਟ ਕਰ ਦੇਣਾ। ਆ ਦੇਖੋ ਪਹਿਲਾਂ ਜਿਹੜੇ ਵੀ ਐਕਸਟਰਾ ਲੱਗ ਰਹੇ ਆ ਤੁਹਾਨੂੰ ਅਸੀਂ ਉਹ ਕੱਟ ਕਰ ਦੇਵਾਂਗੇ। ਆ ਦੇਖੋ ਨੀਚੇ ਇਹਨਾਂ ਨੂੰ ਬਿਲਕੁਲ ਹੀ ਬਰਾਬਰ ਕਰ ਲਵਾਂਗੇ। ਆ ਦੇਖੋ ਜਦੋਂ ਆਪਾਂ ਇਹ ਵਾਲੇ ਨੂੰ ਚੱਕ ਰਹੇ ਹਾਂ, ਦੇਖੋ ਇਹ ਚਾਰੇ ਜਦੋਂ ਆਪਾਂ ਇਹਨੂੰ ਦੇਖੋ ਚੱਕ ਰਹੇ ਹਾਂ ਤੇ ਇਹਦੇ ਵਿੱਚ ਆ ਰਹੇ ਨੇ ਅੱਗੇ ਪਿੱਛੇ। ਆ ਦੇਖੋ ਤੇ ਇਹਨਾਂ ਨੂੰ ਅੱਗੇ ਪਿੱਛੇ ਵਾਲੇ ਨੂੰ ਕੱਟ ਕਰਕੇ ਅਸੀਂ ਇੱਦਾਂ ਬਰਾਬਰ ਕਰ ਲਵਾਂਗੇ। ਆ ਦੇਖੋ ਇਸ 'ਚ ਦੇਖੋ ਸਾਡੇ ਦੋ ਜੇ ਅੱਗੇ ਜੇ ਆ ਨਿਕਲੇ ਹੋਏ ਨੇ ਧਾਗੇ। ਆ ਦੇਖੋ ਇਹ ਇੱਦਾਂ ਪਹਿਲਾਂ ਇਹਨਾਂ ਨੂੰ ਜ਼ਰੂਰ ਸਿੱਧੇ ਜ਼ਰੂਰ ਕਰ ਲੈਣਾ। ਆ ਦੇਖੋ ਫਿਰ ਇਸ ਤੋਂ ਬਾਅਦ ਆ ਦੇਖੋ ਸਿੱਧਾ ਕਰ ਲਿਆ। ਕਰਨ ਤੋਂ ਬਾਅਦ ਆ ਦੇਖੋ ਅਸੀਂ ਇੱਥੇ ਰੱਖਿਆ, ਰੱਖਿਆ ਦੇਖੋ ਆ ਐਕਸਟਰਾ ਵਾਲੇ ਇੱਦਾਂ ਕੱਟਦੇ, ਇੱਦਾਂ ਸਾਡੇ ਬਿਲਕੁਲ ਬਰਾਬਰ ਆਈ ਜਾਣੇ। ਆ ਦੇਖੋ ਇਸ 'ਚ ਵੀ ਦੇਖ ਲੈਂਦੇ ਵੀ ਕੋਈ ਹੈ ਐਕਸਟਰਾ। ਦੇਖੋ ਕਿਉਂਕਿ ਆਪਾਂ ਇਹਨੂੰ ਟੇਬਲ ਤੇ ਰੱਖ ਲਵਾਂਗੇ ਕਿਤੇ, ਟੇਬਲ ਤੇ ਰੱਖਣ ਨਾਲ ਵੀ ਸਾਡੇ ਬਿਲਕੁਲ ਬਰਾਬਰ ਆ ਜਾਂਦੇ ਨੇ। ਆ ਦੇਖੋ, ਆ ਇਸ 'ਚ ਦੇਖੋ ਸਾਡੇ ਇਹ ਆ ਜਿਹੜੇ ਐਕਸਟਰਾ ਦੇਖੋ ਲੱਗ ਰਹੇ ਆ, ਇਹਨਾਂ ਨੂੰ ਇੱਦਾਂ ਕੱਟ ਦੇਵਾਂਗੇ। ਹੁਣ ਅਸੀਂ ਅਗਲੇ ਵਾਲੇ ਤੇ ਆ ਜਾਣਾ। ਦੇਖੋ, ਅਗਲੇ ਵਾਲੇ ਤੇ ਵੀ ਲੱਗ ਰਹੇ ਨੇ। ਪਹਿਲਾਂ ਇਹਨੂੰ ਇੱਦਾਂ ਰੱਖਾਂਗੇ, ਰੱਖ ਕੇ ਪਹਿਲਾਂ ਹੱਥ ਦੇ ਨਾਲ ਜਾਂ ਤੁਸੀਂ ਕੰਘਾ ਵੀ ਲੈ ਸਕਦੇ ਹੋ, ਉਹਦੇ ਨਾਲ ਇਹਨਾਂ ਨੂੰ ਅਸੀਂ ਬਰਾਬਰ ਕਰ ਲੈਣਾ ਪਹਿਲਾਂ ਇੱਦਾਂ। ਠੀਕ ਹੈ, ਬਰਾਬਰ ਇੱਕੋ ਜਿਹੇ ਕਰਕੇ ਫਿਰ ਕਟਿੰਗ ਕਰਨੀ ਹੈ, ਕਿਉਂਕਿ ਜੇ ਇੱਦਾਂ ਹੀ ਤੁਸੀਂ ਕਟਿੰਗ ਕਰਦੇ ਰਹੋਗੇ ਤਾਂ ਫਿਰ ਕੋਈ ਕਿਤੋਂ ਕਦੇ ਕਿਤੋਂ ਇੱਦਾਂ ਵੱਡਾ ਨਿਕਲ ਹੀ ਜਾਣਾ। ਦੇਖੋ, ਇੱਦਾਂ ਇਹ ਇੱਦਾਂ ਦੇਖੋ, ਆ ਦੇਖੋ, ਇਹਨੂੰ ਵੀ ਅਸੀਂ ਰੱਖਾਂਗੇ ਇੱਦਾਂ। ਦੇਖੋ, ਆ ਦੇਖੋ, ਜਦੋਂ ਅਸੀਂ ਇੱਦਾਂ ਰੱਖਦੇ ਆ ਦੇਖੋ ਤਾਂ ਦੇਖੋ ਵੱਡੇ ਛੋਟੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ। ਦੇਖੋ, ਫਿਰ ਅਸੀਂ ਇੱਥੇ ਹੱਥ ਰੱਖੋ, ਰੱਖ ਕੇ ਇਹਨਾਂ ਨੂੰ ਦੇਖੋ ਇੱਕ ਸੇਮ ਇੱਕ ਉੱਤੇ ਕੱਟ ਕਰ ਦੋ। ਦੇਖੋ, ਇੱਕ ਵਾਰੀ ਫੇਰ ਇਸੇ ਨੂੰ ਦੇਖ ਲਓ। ਆ ਦੇਖੋ, ਹੁਣ ਕੋਈ ਵੀ ਵੱਡਾ ਛੋਟਾ ਨਹੀਂ ਹੋ ਰਿਹਾ। ਬਸ ਇੱਦਾਂ ਹੀ ਤੁਸੀਂ ਸਾਰਿਆਂ ਦੀ ਕਟਿੰਗ ਕਰ ਲੈਣੀ ਹੈ। ਆ ਦੇਖੋ, ਚੰਗੀ ਤਰ੍ਹਾਂ ਪਕੜ ਕੇ ਜ਼ਰੂਰ ਇਹਨਾਂ ਨੂੰ ਸਿੱਧੇ ਕਰ ਲਓ, ਜੇ ਕੋਈ ਉਲਝਿਆ ਉਲਝਿਆ ਤਾਂ ਇੱਦਾਂ ਦੇਖੋ। ਇਹ ਆ ਦੇਖੋ, ਹੋ ਗਏ। ਹੁਣ ਆ ਦੇਖੋ, ਇਹਦੇ ਵਿੱਚੋਂ ਇੱਕ ਬਿਲਕੁਲ ਹੀ ਆ ਦੇਖੋ ਪਿੱਛੇ ਗਿਆ ਹੋਇਆ ਤੇ ਬਾਕੀ ਆ ਬੜੇ ਆਏ ਹੋਏ ਆ। ਫਿਰ ਅਸੀਂ ਕੀ ਕਰਾਂਗੇ, ਇਹਨਾਂ ਸਾਰਿਆਂ ਨੂੰ ਇੱਦਾਂ ਫੜ ਕੇ ਕਰਕੇ ਇੱਕ ਲਾਈਨ ਤੇ ਰੱਖ ਕੇ ਬਸ ਇੱਦਾਂ ਹੀ ਅਸੀਂ ਇਹਨਾਂ ਦੀ ਕਟਿੰਗ ਕਰ ਲੈਣੀ ਹੈ। ਤੇ ਪੇਪਰ ਤੇ ਰੱਖਣ ਦਾ ਇੱਕ ਫਾਇਦਾ ਇਹ ਹੈ ਵੀ ਜਿਹੜਾ ਵੀ ਤੁਹਾਡਾ ਗੰਦ ਨਹੀਂ ਹੋਊਗਾ। ਆਪਾਂ ਇਹਨੂੰ ਪੇਪਰ ਨੂੰ ਇੱਦਾਂ ਹੀ ਇਕੱਠਾ ਕਰਨਾ ਹੈ, ਇਕੱਠਾ ਕਰਕੇ ਇੱਦਾਂ ਹੀ ਸੁੱਟ ਸਕਦੇ ਆ। ਆਹ ਦੇਖੋ, ਲਓ ਜੀ, ਸਾਡੇ ਸਾਰਿਆਂ ਦੀ ਹੋ ਗਈ ਕਟਿੰਗ। ਆਹ ਦੇਖੋ, ਕਟਿੰਗ ਹੋ ਕੇ ਸਾਡੇ ਸਾਰੇ ਹੋ ਗਈ ਬਰਾਬਰ ਤੇ ਸਾਡੇ ਹੋ ਗਈ ਤਿਆਰ ਮਫਲਰ। ਆ ਦੇਖੋ, ਬਲੈਕ ਕਲਰ 'ਚ ਬੁਣਿਆ ਮਫਲਰ ਹੈ। ਦੇਖੋ, ਪੈਟਰਨ ਦੇਖ ਲਿਆ ਤੁਸੀਂ ਸਾਰਾ, ਤੁਹਾਨੂੰ ਮੈਂ step by step ਦੱਸਤਾ ਹੋਇਆ, ਬੰਦ ਕਰਨ ਦਾ ਤਰੀਕਾ, ਸ਼ੁਰੂ ਕਰਨ ਦਾ ਤਰੀਕਾ, ਪੈਟਰਨ, ਆਪਣੇ ਫੁੰਮਣ ਲਗਾਣੇ, ਉਹਨਾਂ ਦੀ ਕਟਿੰਗ, ਹਰ ਇੱਕ ਚੀਜ਼ ਤੁਹਾਨੂੰ ਐਕਸਪਲੇਨ ਕੀਤੀ step by ਸਟੈਪ। ਤੇ ਫਿਰ ਬਣਾਓ ਇਹਨੂੰ ਤੇ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੱਕ, ਨਵੇਂ ਪੈਟਰਨ ਤੱਕ, ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਤੁਸੀਂ ਧਿਆਨ ਰੱਖੋ ਜੀ। Okay, bye bye, take care.